ਲੀਡਰ ਪੁਲਿਸ ਕਰਦੀ ਬਲੈਕ ਹੈ, ਪਿੰਡਾਂ ਵਿੱਚ ਤਾਈਓਂ ਵਿਕਦੀ ਸਮੈਕ ਹੈ। ਗਾਲਤੀ ਜਵਾਨੀ, ਕੀ ਬਣੂਗਾ ਏਸ ਦਾ? ਰੱਬ ਜਾਣੇ ਬਣੂ ਕੀ ਪੰਜਾਬ ਦੇਸ਼ ਦਾ। ਜਿੱਥੇ ਰਹੀ ਟਰੱਕਾਂ ਦੇ ਟਰੱਕ ਲੱਥ ਜੀ, ਉਹਨਾਂ ਪਿੱਛੇ ਪੂਰਾ ਹੈ ਸਿਆਸੀ ਹੱਥ ਜੀ। ਚੋਣਾਂ ਵਿੱਚ ਦਿੰਦੇ ਲੀਡਰਾਂ ਨੂੰ ਫੰਡ ਓ, ਪੁਲਿਸ ਨਾਲ ਥੋੜ੍ਹਾ ਥੋੜ੍ਹਾ ਖਾਂਦੇ ਵੰਡ ਓ। 5 ਸਾਲ ਮਾਣਦੇ ਆਨੰਦ ਫੇਰ ਨੇ, ਲਾਕਡਾਊਨ ਵਿੱਚ ਵੀ ਉਹ ਬਣੇ ਸ਼ੇਰ ਨੇ। ਚੁੱਕੀ ਉਹ ਨਜਾਇਜ਼ ਹਥਿਆਰ ਫਿਰਦੇ, ਨੰਬਰੋਂ ਬਗੈਰ ਲਈ ਕਾਰ ਫਿਰਦੇ। ਵੱਡਾ ਅਪਰਾਧੀ ਵੱਡੀ ਐਸ਼ ਕਰਦਾ, ਹਰ ਪਾਸੇ ਆਮ ਇਨਸਾਨ ਮਰਦਾ। ਅਮਲੀ ਤੋਂ ਡੰਗ ਜੋਗੀ ਲੈਂਦੇ ਫੜ ਜੀ, ਫੋਟੋਆਂ ਖਿਚਾਉਣ ਫੇਰ ਖੜ੍ਹ ਖੜ੍ਹ ਜੀ। ਭੇਜਦੇ ਖ਼ਬਰ ਫੇਰ ਅਖ਼ਬਾਰ ਨੂੰ, ਕਰਕੇ ਜਲੀਲ ਉਹਦੇ ਪਰਵਾਰ ਨੂੰ। ਵੱਡੇ ਬਦਮਾਸ਼ ਮਾਣਦੇ ਬਹਾਰਾਂ ਨੇ, ਜਿਨ੍ਹਾਂ ਕੋਲ ਨੇਤਾ ਲੋਕਾਂ ਦੀਆਂ ਠਾਰਾਂ ਨੇ। ਰਲ ਗਏ ਦੋਵੇਂ ਚੋਰ ਤੇ ਕੁੱਤੀ ਜੀ, ਮਾੜਿਆਂ ਨੂੰ ਵਰ੍ਹੇ ਚਿੱਟੇ ਦਿਨ ਜੁੱਤੀ ਜੀ। ਜੀਣਾ ਕੀ ਅਮਰ ਬੰਦੇ ਦਰਵੇਸ਼ ਦਾ, ਰੱਬ ਜਾਣੇ ਬਣੂ ਕੀ ਪੰਜਾਬ ਦੇਸ਼ ਦਾ। ਲੇਖਕ Shiromani kavishar Amarjeet Singh Sabhrawan।